ਜਿਲ੍ਹ ਦੀ ਗੱਲ ਮੇਰੀ ਇਹ ਆ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਸੀ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਪਰ ਮੇਰੀ ਇਹ ਪਰਸਨਲ ਓਪੀਨੀਅਨ ਹੈ ਮੈਂ ਜੋ ਓਪੀਨੀਅਨ ਦੇਤੀ ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ ਵਿਕੋ ਮੈਂ ਦਿਲ ਦੀ ਗੱਲ ਕਰਾਂ ਜਿਲ੍ਹ ਦੀ ਗੱਲ ਮੇਰੀ ਇਹ ਆ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਸੀ ਇਹ ਮੇਰੀ ਪਰਸਨਲ ਮੈਂ ਮਹਿਸੂਸ ਕਰਦਾ ਕਿਉਂਕਿ ਤਿੰਸਾ ਸਾਹਿਬ ਪਰਮਿੰਦਰ ਜੀ ਚਲੋ ਪਾਰਟੀ ਚ ਵਾਪਸ ਹੈ ਮਗਰ ਸਾਡੀ ਬਜਾਰਤ ਵੇਲੇ 10 ਸਾਲੋਂ ਵਜ਼ੀਰ ਰਹੇ ਸੀ ਖਜ਼ਾਨਾ ਮੰਤਰੀ ਰਹੇ ਸੀ ਪੀ ਡਬਲਯੂ ਡੀ ਦੇ ਮਨਿਸਟਰ ਰਹੇ ਆ 2019 ਦੀ ਚੋਣ ਵੀ ਉਹਨਾਂ ਨੇ ਐਸ ਐਮ ਪੀ ਕੈਂਡੀਡੇਟ ਸਾਡੀ ਲੜੀ ਸੋ ਮੇਰਾ ਹੀ ਪਰਸਨਲ ਚੋਇਸ ਮੇਰਾ ਕੋਈ ਝੁੰਦਾ ਸਾਹਿਬ ਨਾਲ ਵਖਰੇਵਾ ਨਹੀਂ ਹਾਂ ਮੇਰੀ ਚੋਇਸ ਹੋ ਸਕਦੀ ਆ ਜਿਹਨੂੰ ਮੈਂ ਸਮਝਦਾ ਹਾਂ ਸੰਗਰੂਰ ਲਈ ਜੇ ਪਾਰਟੀ ਉਹਨਾਂ ਨੂੰ ਟਿਕ ਦਿੰਦੀ ਹੋਈ ਵਡਾ ਵੀਨ ਅ ਬੈਟਰ ਚੋਇਸ ਅ ਅੱਜ ਚੁੰਦਾ ਸਾਹਿਬ ਨੂੰ ਪਾਰਟੀ ਨੇ ਦਿੱਤਾ ਬਹੁਤ ਚੰਗੇ ਇਨਸਾਨ ਨੇ ਜੀ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਬਟ ਮੇਰੀ ਇਹ ਪਰਸਨਲ ਓਪੀਨੀਅਨ ਹੈ ਮੈਂ ਜੋ ਓਪੀਨੀਅਨ ਦੇਤੀ ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ ਮਗਰ ਮੈਂ ਫੇਰ ਕਿਹਾ ਪਾਰਟੀ ਨੇ ਜਿਹਨੂੰ ਵੀ ਟਿਕ ਦਿੱਤੀ ਅਸੀਂ ਤਾਂ ਪਾਰਟੀ ਦੇ ਨਾਲ ਆ ਜੀ ਉਹਦੀ ਮਦਦ ਕਰਾਂਗੇ ਉਹਦੇ ਨਾਲ ਖਲੋਤੇ ਹਾਂ ਮਗਰ ਮੇਰੀ ਜੋ ਸੋਚਣੀ ਹੈ ਜਿੰਨੀ ਮੈਂ ਸਮਝਦਾ ਆਈ ਥਿੰਕ ਟੀਨਸਾ ਸਾਹਿਬ ਨੂੰ ਜ਼ਰੂਰ ਕਨਫਿਡੈਂਸ਼ੀਅਲ ਲੈਣਾ ਸੀ ਜਾਈਦਾ ਵੀ ਸੀ ਤੇ ਨਾਲ ਮੈਂ ਸਮਝਦਾ ਉਹਨਾਂ ਦਾ ਹੱਕ ਵੀ ਬਣਦਾ ਸੀ ਲਾਫਟਰ ਆਲ ਸੀਨੀਅਰ ਮੈਂਬਰ ਨੇ ਕਿੰਨੀ ਆਰੀ ਐਮ ਐਲ اے ਰਹੇ ਆ ਉਹਨਾਂ ਦਾ ਆਪ ਦਾ ਹਲਕਾ ਸੰਗਰੂਰ ਚ ਪੈਂਦਾ ਚੁੰਦਾ ਸਾਹਿਬ ਭਾਵੇਂ ਹੁਣ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੇ ਮਗਰ ਹੁਣ ਉਹਨਾਂ ਦਾ ਜਿਹੜਾ ਹਲਕਾ ਹੈ ਉਹ ਫਤੇਗੜ ਸਾਹਿਬ ਚ ਪੈਂਦਾ ਸੋ ਮੇਰਾ ਪਰਸਨਲ ਚੋਇਸ ਹੈ ਬਾਕੀ ਪਾਰਟੀ ਨੇ ਜੋ ਫੈਸਲਾ ਕਰਤਾ ਉਹ ਨੂੰ